ਜੀ ਬੀਬੀ ਜੀ, ਸਵਾਗਤ ਹੈ ਜੀ jagbani ਟੀਵੀ ਦੇ ਉੱਤੇ ਤੁਹਾਡਾ। ਤਾਂ ਕੀ ਕਹਿਣਾ ਚਾਹੋਗੇ ਕਿ ਸਿੰਘ ਸਾਹਿਬਾਨ ਦੇ ਸਤਿਕਾਰ ਲਈ ਉੱਠੀ ਆਵਾਜ਼ ਨੂੰ ਘੜਮੱਸ ਕਹਿ ਕੇ ਸੰਬੋਧਿਤ ਕੀਤਾ ਗਿਆ ਐਸਜੀਸੀ SGPC ਪ੍ਰਧਾਨ ਧਾਮੀ ਦੇ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਗੱਲ ਇਸ ਤਰ੍ਹਾਂ ਜੀ ਕਿ ਕੱਲ੍ਹ ਜਦੋਂ ਬਜਟ ਦੇ ਇਜਲਾਸ ਹੋਇਆ, ਅਸੀਂ ਬੜੇ ਸਤਿਕਾਰ ਦੇ ਨਾਲ ਬਜਟ ਨੂੰ ਸੁਣਿਆ ਵੀ, ਪਾਸ ਵੀ ਕੀਤਾ ਸਰਬਸੰਮਤੀ ਦੇ ਨਾਲ ਕਿਉਂਕਿ ਸਾਡੇ ਦਿਮਾਗ ਵਿੱਚ ਕੋਈ ਐਸੀ ਗੱਲ ਨਹੀਂ ਸੀ।
ਜੀ ਜੀ,
ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਜਿਹੜਾ ਤੁਸੀਂ ਮਤਾ ਦਿੱਤਾ ਬਤਾਲੀ ਮੈਂਬਰਾਂ ਨੇ, ਉਹ ਅਸੀਂ ਲੈ ਕੇ ਆਏ ਹਾਂ। ਅਸੀਂ ਕਿਹਾ ਠੀਕ ਹੈ ਜੀ, ਰੱਖਾਂਗੇ ਮਤਾ।
ਜੀ
ਠੀਕ ਹੈ, ਮਤਾ ਬਜਟ ਪਾਸ ਹੋ ਗਿਆ। ਉਸ ਤੋਂ ਬਾਅਦ ਮਤੇ ਸ਼ੁਰੂ ਹੋਣੇ ਤੇ ਜਦੋਂ ਇਹਨਾਂ ਨੇ ਪਹਿਲਾ ਮਤਾ ਸ਼ੁਰੂ ਕੀਤਾ ਤੇ ਕਿਰਨਜੋਤ ਕੌਰ ਜੀ ਨੂੰ ਅਸੀਂ ਕਿਹਾ ਵੀ ਆਪਣਾ ਖੜੇ ਹੋ ਕੇ ਕਹੋ ਵੀ ਪਹਿਲਾ ਮਤਾ ਸਾਡਾ ਜਿਹੜਾ ਵਿਚਾਰਿਆ ਜਾਏ।
ਜੀ।
ਉਹ ਖੜੇ ਹੋ ਗਏ। ਜਿਉਂ ਹੀ ਉਹ ਖੜੇ ਹੋਏ, ਇਹਨਾਂ ਦੇ ਸਾਰੇ ਜਿਹੜੇ ਲਾਗੇ ਲਾਗੇ ਬੈਠੇ ਸੀ ਇਕੱਠੇ ਹੋ ਕੇ ਦਸ ਪੰਦਰਾਂ ਮੈਂਬਰ, ਉਹ ਸਾਰੇ ਖੜੇ ਹੋ ਗਏ।
ਜੀ।
ਉਹਨਾਂ ਨੇ ਉੱਠ ਕੇ ਹੋਰ ਨਹੀਂ ਕੋਈ ਕੁਛ ਕੀਤਾ ਤੇ ਮਾਈਕ ਚੁੱਕ ਕੇ ਉੱਥੋਂ ਲੀਡ ਵਿੱਚੋਂ ਖਿੱਚ ਕੇ ਲੈ ਗਏ ਮਾਈਕ।
ਜੀ।
ਮੈਂ ਉਸੇ ਵੇਲੇ ਕਿਹਾ, ਮੈਂ ਕਿਹਾ ਵੀ ਦੇਖੋ ਗੱਲ ਇਹ ਹੈ, ਜਦੋਂ ਅਸੀਂ ਬਜਟ ਸੁਣ ਰਹੇ ਹਾਂ, ਸਭ ਕੁਝ ਹੋ ਗਿਆ, ਅਸੀਂ ਆਪਣੀ ਗੱਲ ਕਹਿਣ ਵਾਸਤੇ ਉਹ ਖੜੀ ਕੀਤੀ ਹੈ, ਖੜੀ ਹੋਈ ਬੀਬੀ, ਤੁਹਾਨੂੰ ਤਕਲੀਫ ਕਿਸ ਗੱਲ ਦੀ ਹੋਈ?
ਜੀ।
ਇਹ ਜੀ ਬਹਿ ਜਾਓ ਜੀ, ਬਹਿ ਜਾਓ ਜੀ, ਮਤੇ ਕਰ ਲੈਂਦੇ, ਉਹ ਫਿਰ ਖੜੀ ਰਹੀ। ਅਸੀਂ ਕਿਹਾ ਤੁਸੀਂ ਮਤੇ ਪੜ੍ਹ ਲਓ, ਕੋਈ ਗੱਲ ਨੀ। ਮਤੇ ਪੜ੍ਹੀ ਗਏ ਸਾਰੇ।
ਜੀ।
ਜਦੋਂ ਮਤੇ ਸਾਰੇ ਪੜ੍ਹ ਲਏ, ਫਿਰ ਉਹਨੇ ਬੀਬਾ ਨੇ ਕਿਹਾ ਕਿ ਮੈਂ ਜੀ ਆਪਣਾ ਮਤਾ ਰੱਖਣਾ
ਜੀ।
ਵੀ ਜਿਹੜਾ ਅਸੀਂ ਮਤਾ ਪੇਸ਼ ਕਰਨ ਲਈ ਕਿਹਾ ਸੀ ਉਹ ਨਹੀਂ ਆਇਆ,
ਜੀ।
ਮਾਈਕ ਦਿਓ, ਮਾਈਕ ਕਿੱਥੇ ਹੈ?
ਜੀ।
ਤੇ ਉਹ ਕਹਿੰਦੇ ਜੀ ਰੌਲਾ, ਇਹ ਸਾਰੇ ਖੜੇ ਹੋ ਗਏ ਤੇ ਉਹਨੂੰ ਮਾਈਕ ਫਿਰ ਪ੍ਰਧਾਨ ਨੇ ਕਿਹਾ ਮੇਰੇ ਮਾਈਕ ਤੇ ਗੱਲ ਕਰ ਲਓ।
ਜੀ।
ਉਹਨੇ ਮਾਈਕ ਤੇ ਗੱਲ ਕਰਨ ਲੱਗੀ, ਉਹਨੇ ਇੰਨਾ ਹੀ ਕਿਹਾ ਵੀ ਫਰਵਰੀ ਦਾ ਦਾ ਮਤਾ ਤੇ ਮਾਰਚ ਦਾ ਜਿਹੜਾ ਸਿੰਘ ਸਾਹਿਬਾਨਾਂ ਦੇ ਬਾਰੇ ਹੈ, ਉਹ ਮਤਾ ਜਿਹੜਾ ਹੈ ਇੱਥੇ ਰੱਖਿਆ ਜਾਵੇ ਤੇ ਵਿਚਾਰਿਆ ਜਾਵੇ।
ਜੀ।
ਇਹਨਾਂ ਨੇ ਮਾਈਕ ਖੋਲਿਆ ਪ੍ਰਧਾਨ ਨੇ ਆਪ ਉਹਦੇ ਹੱਥੋਂ, ਕਹਿੰਦਾ ਲਿਆ ਮੈਂ ਗੱਲ ਕਰਦਾ। ਉਹ ਕਹਿੰਦੀ ਮੈਨੂੰ ਮਤਾ ਤੇ ਤੁਸੀਂ ਮੈਨੂੰ ਪੜ੍ਹ ਤੇ ਲੈਣ ਦਿਓ, ਉਹਦਾ ਬੇਸ ਕੀ ਹੈ, ਕਿਹੜੀ ਗੱਲ ਤੋਂ ਅਸੀਂ ਲੈ ਕੇ ਆਏ ਹਾਂ ਮੈਂ ਸਮਝਾਵਾਂ ਤੇ ਸਹੀ ਵੀ ਉਸ ਮਤੇ 'ਚ ਹੈ ਉਹ ਮਤਾ ਕੀ ਅਸੀਂ ਕਿਹਾ ਕੀ ਹੈ, ਚਰਚਾ ਕਾਹਦੀ ਕਰਨੀ ਹੈ, ਜੇ ਤੁਸੀਂ ਨਹੀਂ ਰੱਖਿਆ ਤੇ ਮੈਨੂੰ ਦੱਸਣਾ ਪਏਗਾ ਵੀ ਚਰਚਾ ਕੀ ਕਰਨੀ ਹੈ ਉਹ ਜੀ ਮੈਂ ਗੱਲ ਕਰਦਾ ਜੀ, ਮੈਂ ਜਵਾਬ ਦਿੰਦਾ ਜੀ।
ਹਾਂਜੀ, ਜੀ, ਹਾਂਜੀ ਜੀ।
ਇਹ ਸਾਰੇ ਖੜੇ ਹੋ ਕੇ ਲਲਾ ਲਲਾ ਕਰਾਤੀ ਇਹਨਾਂ ਨੇ ਫੜ ਕੇ। ਫਿਰ ਮੈਂ ਗਈ ਉੱਥੋਂ ਉੱਠ ਕੇ, ਮੈਂ ਕਿਹਾ ਪ੍ਰਧਾਨ ਜੀ ਇਹ ਬੜਾ ਅਫਸੋਸ ਹੈ ਸਾਨੂੰ ਵੀ ਬਤਾਲੀ ਮੈਂਬਰ ਮੈਂਬਰਾਂ ਦਾ ਤੁਸੀਂ ਕੋਈ ਵੈਲਿਊ ਨਹੀਂ ਸਮਝੀ
ਜੀ। ਜੀ,
ਕੋਈ ਵੈਲਿਊ ਨਹੀਂ ਸਮਝੀ।
ਜੀ।
ਇੱਕ ਮੈਂਬਰ ਵੀ ਕੋਈ ਆਪਣੀ ਕੋਈ ਗੱਲ ਕਰਨੀ ਚਾਹੁੰਦੇ ਹੋਵੇ ਤੇ ਇਜਾਜ਼ਤ ਲੈ ਕੇ ਕਰ ਸਕਦਾ ਸੀ। ਤੁਹਾਡੇ ਕੋਲ ਦੋ ਮਿੰਟ ਮੰਗ ਕੇ ਇਜਾਜ਼ਤ ਲਈਏ ਵੀ ਗੱਲ ਕਰ ਦੋ ਉਹਨੂੰ।
ਜੀ।
ਤੁਸੀਂ, ਮੈਂ ਕਿਹਾ, ਸਾਨੂੰ ਗੱਲ ਨਹੀਂ ਕਰਨ ਦਿੰਦੇ। ਫਿਰ ਮੈਂ ਉਹਨੂੰ ਦੋ ਗੱਲਾਂ ਕੀਤੀਆਂ। ਮੈਂ ਕਿਹਾ, ਪ੍ਰਧਾਨ ਜੀ, ਪਹਿਲਾਂ ਤੁਸੀਂ ਦੱਸੋ ਤੁਹਾਡੀ ਨੈਤਿਕਤਾ ਕਿਹੜੀ ਨੂੰ ਹਰਟ ਹੋਇਆ ਸੀ ਜਦੋਂ ਤੁਸੀਂ ਅਸਤੀਫਾ ਦਿੱਤਾ ਸੀ?
ਜੀ।
ਕਿਹੜੀ ਗੱਲ ਤੋਂ ਤੁਸੀਂ ਕੀ ਮਹਿਸੂਸ ਕਰਕੇ ਕਹਿੰਦੇ ਸੀ ਮੈਂ ਨੈਤਿਕਤਾ ਦੇ ਆਧਾਰ ਤੇ ਮੈਂ ਦਿੰਦਾ?
ਜੀ।
ਉਦੋਂ ਹੁਣ ਨੈਤਿਕਤਾ ਉਹ ਤੁਹਾਡੀ ਜਿਹੜੀ ਸਾਰੀ ਬਹਾਲ ਹੈ ਨਾ, ਕੋਈ ਪਰੇਸ਼ਾਨੀ ਨਹੀਂ ਤੁਹਾਨੂੰ ਤੁਹਾਡੀ।
ਜੀ। ਜੀ।
ਤੁਸੀਂ ਇੱਕ ਮਹੀਨਾ ਗੈਰ ਹਾਜ਼ਰ ਰਹੇ, ਗੈਰ ਹਾਜ਼ਰੀ ਤੋਂ ਬਾਅਦ ਜਿਹੜੇ ਮਤੇ ਪਏ ਹੈ, ਅਸੀਂ ਤੁਹਾਡੀ ਸਗੋਂ ਮਦਦ ਕਰ ਰਹੇ ਹਾਂ ਕਿ ਉਹਨੂੰ ਠੀਕ ਕਰ ਲਓ, ਲਾਹਨਤਾਂ ਨਾ ਖੱਟੀਏ ਆਪਾਂ।
ਜੀ।
ਦੂਜੀ ਗੱਲ ਕਿ ਤੁਸੀਂ ਮੈਨੂੰ ਦੱਸੋ, ਚਲੋ ਇਹਨਾਂ ਨੂੰ ਛੱਡ ਦਿਓ, ਤੁਸੀਂ ਉਹ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਉਹ ਮਤਿਆਂ ਦੇ ਸੰਬੰਧ, ਏਜੰਡੇ ਦੇ ਸੰਬੰਧ ਚ, ਤੁਸੀਂ ਉਹਦੇ ਚ ਤੁਸੀਂ ਦੱਸੋ ਵੀ ਕੀ ਉਹ ਸਹੀ ਹੈ?
ਜੀ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿ ਦਿਓ ਵੀ ਉਹ ਜੋ ਕੁਝ ਹੋਇਆ ਸਹੀ ਹੋਇਆ, ਅਸੀਂ ਮੰਨ ਲੈਂਦੇ।
ਜੀ। ਜੀ।
ਪਰ ਕਮ ਸੇ ਕਮ ਕੌਮ ਨੂੰ ਜਵਾਬ ਦੇ ਅਸੀਂ, ਤੁਸੀਂ ਏਦਾਂ ਕਿਉਂ ਏਦਾਂ ਤੁਸੀਂ ਹੜਦੰਗ ਬਜਾਉਂਦੇ ਹੋ?
ਜੀ।
ਤੁਸੀਂ ਤਾਂ ਸਾਨੂੰ ਕਹੀ ਜਾਂਦੇ ਹੋ, ਅਸੀਂ ਉੱਠ ਕੇ ਗੱਲ ਕਰਨੀ ਚਾਹੁੰਦੇ ਹਾਂ, ਇਹ ਸਾਨੂੰ ਤੇ ਬਹਿ ਜਾਓ ਬਹਿ ਜਾਓ ਤੇ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਕਰੀ ਜਾਂਦੇ ਆ।
ਜੀ।
ਕੌਣ ਬਚਾ ਰਿਹਾ ਇੱਥੇ ਹੜਦੰਗ?
ਜੀ। ਬੀਬੀ ਜੀ, ਪਰ ਉਹਨਾਂ ਦਾ ਕਹਿਣਾ ਕਿ ਇੱਕ ਸੌ ਇੱਕ ਸੌ ਬਾਰਾਂ ਵੋਟਾਂ ਦਾ ਸਮਰਥਨ ਹੈ, ਜਿਸ ਦੇ ਨਾਲ ਕੀ ਹੈ ਚਾਲੀ ਮੈਂਬਰਾਂ ਦੀ ਦਰਖਾਸਤ ਵਾਲਾ ਜੋ ਮਤਾ ਸੀ ਉਹਨੂੰ ਰੱਦ ਕੀਤਾ ਗਿਆ।
ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਅਫਸੋਸ ਹੈ ਜੀ, ਉੱਥੇ ਤਾਂ ਮਤਾ ਹੀ ਨਹੀਂ ਆਇਆ।
ਜੀ।
ਮਤਾ ਆਇਆ ਹੋਵੇ ਤੇ ਵੋਟਾਂ ਪੈਣ, ਉੱਥੇ ਚਰਚਾ ਹੀ ਨਹੀਂ ਹੋਈ, ਮਤਾ ਤੇ ਲਿਆਂਦਾ ਹੀ ਨਹੀਂ, ਚਰਚਾ ਹੀ ਨਹੀਂ ਹੋਈ ਤੇ ਵੋਟਾਂ ਕਿੱਥੇ ਪੈ ਗਈਆਂ?
ਜੀ। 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 ਜੀ।
ਇਹ ਤੇ ਇੱਥੇ ਪ੍ਰਧਾਨ ਝੂਠ ਬੋਲੀ ਜਾਂਦਾ, ਦੱਸੋ।
ਜੀ।
ਸਾਰੀ ਦੁਨੀਆ ਨੂੰ ਪਤਾ ਵੀ ਉੱਥੇ ਮਤਾ ਹੀ ਨਹੀਂ ਆਂਦਾ, ਚਰਚਾ ਹੀ ਨਹੀਂ ਹੋਈ, ਵੋਟ ਕਿੱਥੋਂ ਪੈਣੇ ਸੀਗੇ?
ਜੀ।
ਐਵੇਂ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਣਾ ਹਰ ਗੱਲ ਦੇ ਉੱਤੇ।
ਬੀਬੀ ਜੀ, ਇੱਕ ਇਲਜ਼ਾਮ ਲੱਗਦਾ ਰਿਹਾ ਹਮੇਸ਼ਾ, ਇਹ ਜਿਹੜੀ ਸੁਧਾਰ ਲਹਿਰ ਹੈ ਇਹਦੇ ਤੇ ਇਲਜ਼ਾਮ ਲੱਗਦਾ ਰਿਹਾ ਕਿ ਇਹ ਕੇਂਦਰ ਦੀਆਂ ਏਜੰਸੀਆਂ ਦੇ ਦਬਾਅ ਹੇਠ ਜਾਂ ਉਹਨਾਂ ਦਾ ਫਾਇਦਾ ਕਰਵਾਉਣ ਵਾਸਤੇ ਜਿਹੜਾ ਵਾ ਇਹ ਇਹੋ ਜਿਹੀਆਂ ਜਿਹੜੀਆਂ ਗੱਲਾਂ ਇਹ ਕਰਦੇ ਨੇ ਤੇ ਇਹੋ ਜਿਹੇ ਬਿਆਨ ਜਾਰੀ ਕਰਦੇ ਨੇ।
ਸੋ ਇਸ ਕਰਕੇ ਮੈਂ ਤਾਂ ਨਹੀਂ ਇਹਨਾਂ ਨੇ ਕੋਈ ਮੈਂ ਇਲਜ਼ਾਮ ਲਾਉਣ ਵਾਲੇ ਕੌਣ ਹੈ ਜੀ?
ਜੀ।
ਜਿਹੜੇ ਜਿਹਨਾਂ ਨੇ ਪੱਚੀ ਸਾਲ ਉੱਥੇ ਸਰਦਾਰੀਆਂ ਮਾਣ ਕੇ ਤੇ ਮਿਨਿਸਟਰੀਆਂ ਮਾਣੀਆਂ, ਆਪ ਉੱਥੇ ਬੈਠੇ ਔਰ ਸਾਰੇ ਗਲਤ ਕੰਮ ਇਹਨਾਂ ਦੇ ਹੁੰਦੇ ਹੋਏ, ਉਹ ਕਹਿੰਦੇ ਨੇ ਸਾਨੂੰ।
ਜੀ। ਜੀ।
ਤੇ ਕੱਲ ਜਿਹੜਾ ਧੁੰਮੇ ਨੂੰ ਉੱਥੇ ਲਿਆਂਦਾ ਸੀ, ਉਹ ਕਿਹਦੇ ਨਾਲ ਗੇਮ ਸੀ?
ਜੀ।
Harjinder Singh Dhami ਦੀ।
ਜੀ।
ਕਿਉਂਕਿ ਜਿਸ ਦਿਨ ਦੇ ਅਸੀਂ ਬੋਲ ਰਹੇ ਹਾਂ ਸਿੰਘ ਸਾਹਿਬਾਨਾਂ ਦੀ ਗੱਲ ਕਰਕੇ, ਉਹਨਾਂ ਨੇ ਸਾਡੀ ਗੱਲ ਨੂੰ ਕੱਟਣ ਵਾਸਤੇ ਬਾਹਰ ਧਰਨਾ ਲਵਾਤਾ। ਔਰ ਉਹਦੇ ਵਿੱਚ ਕੌਣ ਆਇਆ? ਦਾਦੂਵਾਲ।
ਜੀ।
ਉਹਦੇ ਚ ਕੌਣ ਆਇਆ? ਦਿੱਲੀ ਕਮੇਟੀ ਵਾਲਾ। ਚਲੋ ਸੰਸਥਾ ਇੱਕ ਧਾਰਮਿਕ ਸੰਸਥਾ, ਜੇ ਉਹ ਆਉਣ ਵੀ ਤਾਂ, ਪਰ ਧੁੰਮੇ ਨੂੰ ਕਿਹੜੀ ਗੱਲ ਤੋਂ ਆਉਂਦੀ?
ਜੀ।
ਔਰ ਧੁੰਮਾ ਜਾ ਧੁੰਮੇ ਦੇ ਵਿੱਚ ਜਾ ਕੇ ਉੱਧਰ ਦੀਆਂ ਮੀਟਿੰਗਾਂ ਕਰਨ ਡਏ ਆ।
ਜੀ।
ਸਾਰੀਆਂ ਵੋਟਰ ਜਿਹੜੇ ਆ ਧੁੰਮੇ ਦੇ, ਭਾਵੇਂ ਉਹ ਸਿਆਲਕਾ, ਭਾਵੇਂ ਉਹ ਮਹਿਤਾ, ਭਾਵੇਂ ਉਹ ਚਾਵਲਾ, ਭਾਵੇਂ ਉਹ ਧਾਮੀ, ਜਿਹੜੇ ਵੀ ਉਹਨਾਂ ਦੇ ਬੰਦੇ ਆ, ਉਹ ਸਾਰੇ ਦੇ ਸਾਰੇ ਅੰਦਰ ਵਿਰੋਧ ਕਰ ਰਹੇ ਆ
ਜੀ।
ਮਤੇ ਦਾ। ਅੰਦਰ ਸਾਨੂੰ ਗੱਲ ਨਹੀਂ ਕਰਨ ਦਿੰਦੇ ਤੇ ਬਾਹਰ ਜਾ ਕੇ ਉਹਦੇ ਧਰਨੇ 'ਚ ਬਹਿ ਗਏ।
ਜੀ।
ਉਹਦੇ ਧਰਨੇ 'ਚ ਬਹਿ ਗਏ। ਉਹ ਕਿਉਂ? ਕਿਉਂਕਿ ਧਾਮੀ ਸਾਹਿਬ ਨੂੰ ਜੇ ਲੱਗਦਾ ਹੈ ਕਿ ਧੁੰਮਾ ਜਿਹੜਾ BJP ਦੇ ਇਸ਼ਾਰੇ ਤੇ ਕੰਮ ਕਰ ਰਿਹਾ
ਜੀ,
ਤੇ ਫਿਰ ਅੰਦਰ ਦੋ ਗੋਲਕਾਂ ਵੱਡੀਆਂ ਵੱਡੀਆਂ ਪਈਆਂ ਨੇ ਉੱਥੇ ਹਰਨਾਮ ਸਿੰਘ ਧੁੰਮੇ ਦੀਆਂ ਸ਼੍ਰੋਮਣੀ ਕਮੇਟੀ 'ਚ, ਜਿਹੜੀਆਂ ਇਹਨੇ ਰਖਾਈਆਂ ਹੋਈਆਂ, ਚੁਕਾਵੇ।
ਜੀ, ਜੀ ਜੀ
ਸ਼੍ਰੋਮਣੀ ਕਮੇਟੀ ਦੇ ਘਰ ਵਿੱਚ ਆਉਂਦਾ ਪੈਸਾ, ਦਰਬਾਰ ਸਾਹਿਬ 'ਚ ਆਉਂਦਾ ਪੈਸਾ, ਉਹ ਧੁੰਮੇ ਦੇ ਘਰ ਜਾ ਰਿਹਾ, ਤੇ ਧਾਮੀ ਕਿਉਂ ਨਹੀਂ ਚੁਕਾਉਂਦਾ?
ਜੀ
ਧਾਮੀ ਨੇ ਕਿਉਂ ਰਖਾਈਆਂ ਗੋਲਕਾਂ?
ਜੀ
ਬੜੀ ਹੈਰਾਨੀ ਦੀ ਗੱਲ ਹੈ ਨਾ ਜੀ।
ਜੀ
ਇਹ ਤਾਂ ਘਿਓ ਖਿਚੜੀ ਨੇ ਦੋ ਦਿਨ ਪਹਿਲਾਂ ਹੀ ਜਾ ਕੇ ਲੈ ਕੇ ਆਏ।
ਜੀ। ਉਹਨਾਂ ਨੇ ਸਾਂਝ ਦੀ ਉਹਨਾਂ ਨੇ ਸਾਂਝ ਦੀ ਗੱਲ ਕੀਤੀ ਹੈ ਕਿ ਇਹਨਾਂ ਦੀ ਜ਼ਿਆਦਾ ਸਾਂਝ ਹੈ ਜੀ।
ਨਹੀਂ, ਮੇਰੀ ਕਹਿੰਦਾ ਸਾਂਝ ਹੈ, ਬੋਲੋ। ਮੇਰੇ ਤੇ ਧੁੰਮੇ ਨਾਲ ਵੀ ਸਾਂਝ ਜਿਹੜਾ ਆ,
ਜੀ ਜੀ
ਮੇਰੀ ਤੇ ਉਹਨਾਂ ਵੀ ਸਾਂਝ, ਉਹ ਇਹਦੀ ਸਾਂਝ ਹੈ ਉਹਨਾਂ,
ਜੀ
ਮੇਰੀ ਕਿਸੇ ਨਾਲ ਨਹੀਂ ਸਾਂਝ। ਮੈਂ ਤਾਂ ਸਾਫ਼ ਦੱਸਾਂ, ਕਿਸੇ BJP ਨਾਲ ਸਾਡਾ ਕੋਈ ਮਤਲਬ ਨਹੀਂ।
ਜੀ
BJP ਇੱਕ ਸਿਆਸੀ ਪਾਰਟੀ, ਉਹ ਆਪਣਾ ਕੰਮ ਕਰੇ, ਸਾਡਾ ਕੋਈ ਮਤਲਬ ਨਹੀਂ ਉਹਦੇ ਨਾਲ।
ਜੀ,
ਸਾਡੀ ਧਾਰਮਿਕ ਸੰਸਥਾ ਵਿੱਚ ਉਹਨਾਂ ਦਾ ਕੋਈ ਕੰਮ ਨਹੀਂ।
ਜੀ।
ਜੇ ਧੁੰਮਾ ਆਇਆ ਹੋਏਗਾ ਇੱਕ ਧਾਰਮਿਕ ਡੇਰੇ ਦਾ ਕਰਕੇ ਸ਼ਾਇਦ ਆਇਆ ਹੋਵੇ, ਪਰ ਇਹਦੀ ਸਾਂਝ ਧਾਮੀ ਨਾਲ ਪੂਰੀ ਹੈ।
ਜੀ ਜੀ
Harjinder Singh Dhami ਵਾਸਤੇ ਤਾਂ ਰੱਬ ਹੈ, ਉਹ ਰੱਬ ਸਮਝਦਾ ਉਹਨੂੰ।
ਜੀ। ਤਾਂ ਹੁਣ ਬੀਬੀ ਜੀ ਆਪਣਾ ਇਹ ਜਿਹੜੇ ਸਿੰਘ ਸਾਹਿਬਾਨ ਜਿਹੜੇ ਹਟਾਏ ਗਏ ਨੇ, ਜਿਨ੍ਹਾਂ ਨੂੰ ਕਿ ਬਰਖਾਸਤ ਕਰਨ ਦੀ ਕੰਮ ਕੀਤਾ ਗਿਆ, ਇਹ ਇਹਨਾਂ ਦੀ ਮੁੜ ਬਹਾਲੀ ਦੀ ਮੰਗ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਤਾਂ ਇਹਨਾਂ ਦਾ ਕੋਈ ਕੋਈ ਇਹਨਾਂ ਨੂੰ ਇਹਨਾਂ ਨੂੰ ਸਮਾਂ ਵੀ ਕੋਈ ਦਿੱਤਾ ਤੁਸੀਂ ਵੀ ਇੰਨੇ ਸਮੇਂ ਦੇ ਵਿੱਚ ਵਿੱਚ ਇਹਨਾਂ ਦੀ ਬਹਾਲੀ ਕੀਤੀ ਜਾਵੇ?
ਗੱਲ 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 ਦੇਖੋ ਦੇਖੋ ਗੱਲ ਉਹਨਾਂ ਦੀ ਬਹਾਲੀ ਦੀ ਨਹੀਂ ਹੈ।
ਜੀ।
ਗੱਲ ਇਹ ਹੈ ਕਿ ਜੋ ਸਾਡਾ ਨਿਜ਼ਮ ਤੋੜ ਕੇ, ਵਿਧੀ ਵਿਧਾਨ ਤੋੜ ਕੇ, ਜੋ ਸਾਡੇ ਐਕਟ ਦੀ ਉਲੰਘਣਾ ਕਰਕੇ, ਜੋ ਸਰਬਉੱਚਤਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ, ਜੋ ਉੱਥੋਂ ਦੀ ਸਿਧਾਂਤ ਹੈ, ਮਰਿਆਦਾ ਹੈ, ਉਹ ਸਾਰਾ ਕੁਝ ਖਤਮ ਕਰਕੇ ਜਿਹੜੀ ਇਹਨਾਂ ਨੇ ਕਾਰਵਾਈਆਂ ਕੀਤੀਆਂ ਨੇ ਐਗਜ਼ੈਕਟਿਵ ਦੇ ਵਿੱਚ, ਉਹ ਕਾਰਵਾਈਆਂ ਵਾਸਤੇ ਅਸੀਂ ਇਹਨਾਂ ਨੂੰ ਕਹਿ ਰਹੇ ਵੀ ਉਹ ਠੀਕ ਕਰੋ।
ਜੀ ਜੀ ਜੀ
ਉਹ ਗਲਤ ਕਾਰਵਾਈਆਂ ਕਰਕੇ ਅਸੀਂ ਬੋਲ ਰਹੇ ਹਾਂ ਕਿ ਤੁਸੀਂ ਨਿਯਮਾਂ ਨੂੰ ਤੋੜਿਆ, ਐਕਟ ਦੀ ਤੋਹੀਨ ਕੀਤੀ ਹੈ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਸਰਬਉੱਚਤਾ ਨੂੰ, ਤੁਸੀਂ ਉੱਥੋਂ ਦੀ ਜਿਹੜੀ ਸਾਡੀ ਪ੍ਰਭੂ ਸੱਤਾ ਉਹਦਾ ਵੱਡਾ ਨੁਕਸਾਨ ਕੀਤਾ ਹੈ।
ਜੀ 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 ਜੀ
ਕੌਮ ਦੇ ਅੰਦਰ ਦਰਦ ਹੈ, ਉਸ ਗੱਲ ਨੂੰ ਠੀਕ ਕਰੋ ਤਾਂ ਜੋ ਅਸੀਂ ਸੁਰਖਰੂ ਹੋ ਸਕੀਏ, ਅਸੀਂ ਲਾਹਨਤਾਂ ਤੋਂ ਬਚ ਸਕੀਏ।
ਜੀ। ਕੋਈ ਸਪੈਸ਼ਲ ਇਜਲਾਸ ਦੀ ਗੱਲ ਵੀ ਹੋਈ ਸੀਗੀ ਕੱਲ?
ਜੀ ਦੇਖੋ, ਗੱਲ ਇਸ ਤਰ੍ਹਾਂ, ਜੇ ਸਾਡਾ ਮਤਾ ਨਹੀਂ ਲਿਆਂਦਾ, ਅਸੀਂ ਬੇਨਤੀ ਕੀਤੀ ਹੈ, ਅਸੀਂ ਫਿਰ ਇਹ ਕਿਹਾ ਕਿ ਹੁਣ ਅਸੀਂ ਲਿਖ ਕੇ ਦੇਵਾਂਗੇ ਕਿ ਸਪੈਸ਼ਲ ਇਸ ਮਤਿਆਂ ਨੂੰ ਡਿਸਕਸ ਕਰਨ ਵਾਸਤੇ, ਚਰਚਾ ਕਰਨ ਵਾਸਤੇ ਸਪੈਸ਼ਲ ਇਜਲਾਸ ਬੁਲਾਇਆ ਜਾਵੇ।
ਜੀ ਜੀ ਜੀ।
ਬਸ ਇਹ ਮੰਗ ਹੈ ਸਾਡੀ।
ਜੀ, ਇਹ ਸਪੈਸ਼ਲ ਇਜਲਾਸ ਕਿੱਦਾਂ ਬੁਲਾਇਆ ਜਾ ਸਕਦਾ ਤੁਹਾਡੇ ਵੱਲੋਂ?
ਪੰਦਰਾਂ ਮੈਂਬਰ ਨਹੀਂ, ਪਹਿਲਾਂ ਇਹਨਾਂ ਅਸੀਂ ਅਸੀਂ ਲਿਖ ਕੇ ਦਿਆਂਗੇ, ਦਸ ਮੈਂਬਰ ਜਾਂ ਪੰਦਰਾਂ ਮੈਂਬਰ ਲਿਖ ਕੇ ਪ੍ਰਧਾਨ ਨੂੰ ਦੇਵੇ ਭਈ ਸਪੈਸ਼ਲ ਇਜਲਾਸ ਆਹ ਸਾਡੇ ਏਜੰਡੇ ਹੈ, ਏਜੰਡੇ ਵਿੱਚ ਆਹ ਮਤੇ ਰੱਖ ਕੇ ਇਹਨਾਂ ਉੱਤੇ ਚਰਚਾ ਕਰਨ ਵਾਸਤੇ ਬੁਲਾਇਆ ਜਾਵੇ, ਤੇ ਉਹ ਬੁਲਾ ਸਕਦਾ।
ਜੀ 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 ਜੀ
ਜੇ ਉਹ ਨਹੀਂ ਬੁਲਾਉਂਦਾ ਤਾਂ ਫਿਰ ਉਹ ਦਸ ਮੈਂਬਰ ਜਿਹੜੇ ਹੈ ਜਾਂ ਪੰਦਰਾਂ ਮੈਂਬਰ ਜਿਹੜੇ ਹੈ ਉਹ ਆਪ ਇਜਲਾਸ ਬੁਲਾ ਸਕਦੇ ਹਨ।
ਜੀ ਓਕੇ।
ਹੂੰ ਐਕਟ ਵਿੱਚ ਲਿਖਿਆ ਹੋਇਆ ਜੀ, ਪੜ੍ਹ ਲਓ ਇਸ ਐਕਟ ਨੂੰ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਬੀਬੀ ਜੀ।
ਮਿਹਰਬਾਨੀ।